ਪਹਿਲਾਂ ਕੀਤਾ ਨਸ਼ਾ, ਫਿਰ ਫਿਲਮੀ ਸਟਾਈਲ 'ਚ ਚੋਰਾਂ ਦਾ ਵੱਡਾ ਕਾਂਡ।
ਗ- ਗੇੜਾ ਮਾਰਨ ਚੱਲਿਆ ਸੀ ਉੱਧਰੋਂ, ਭਈਆ ਖੜਾ ਸੀ ਅੱਗੇ ਜੀ।
ਅੱਛਾ, ਤੁਸੀਂ ਚੌਕੀਦਾਰ ਹੋ ਨਾ?
ਹਾਂਜੀ ਹਾਂਜੀ, ਚੌਂਕੀਦਾਰ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਤਿੰਨ ਤਿੰਨ ਕੁ ਵਜੇ ਦੀ ਗੱਲ ਹੈ। ਉਹ ਬਾਰਾਂ ਦੇ ਦਸ ਬਾਰਾਂ ਬੰਦੇ ਸੀਗੇ, ਨੌ ਤਾਂ ਇੱਧਰ ਹੀ ਆਏ ਹੋਏ ਸੀਗੇ।
ਅੱਛਾ ਜੀ।
ਦੋ ਬੰਦੇ ਮੇਰੇ ਕੋਲ ਬੈਠੇ ਸੀਗੇ, ਬੰਨ੍ਹ ਲਿਆ ਸੀ ਲੱਤਾਂ ਉਹਨਾਂ ਨੇ, ਬੰਨ੍ਹ ਕੇ ਟੋਭੇ ਦੇ ਕੰਢੇ, ਸਾਈਕਲ ਮੇਰਾ ਉੱਡੇ ਛੱਡਾ ਟੋਭੇ ਦੇ ਵਿੱਚ, ਤੇ ਬੈਟਰੀ ਕੱਢ ਕੁੱਟਿਆ ਵੀ ਆ, ਕੁੱਟ ਕੇ ਲੈ ਕੇ ਗਏ ਨੇ ਉੱਥੇ ਤੱਕ।
ਅੱਛਾ।
ਬੰਨ੍ਹ ਲਿਆ ਚੌਕੀਦਾਰ, ਕੀਤੀ ਕੁੱਟਮਾਰ, ਫਿਰ ਤੋੜੇ ਦੁਕਾਨਾਂ ਦੇ ਤਾਲੇ।
ਕਿਸ ਤਰ੍ਹਾਂ ਦੇ ਬੰਦੇ ਸੀ ਲੱਗਣ ਨੂੰ, ਬੋਲੀ ਆਵਾਜ਼ ਤੋਂ?
ਭਈਏ।
ਹਿੰਦੀ ਬੋਲਦੇ ਸੀ?
ਦੂਜੇ ਚੌਕੀਦਾਰ ਦੀ ਮੁਸਤੈਦੀ ਕਾਰਨ ਹੋ ਗਿਆ ਬਚਾਅ।
ਬਾ ਰੋਡ ਕੰਨੀ ਇਹਦੇ ਕੰਨੀ ਘੁੰਮ ਕੇ ਗੇੜਾ ਲਾਉਣ ਚਲੇ ਗਏ ਤੇ ਜੀ।
ਹੂੰ।
ਤੇ ਇਹ ਮੈਨੂੰ ਸ਼ੱਕ ਜੀ ਪਈ ਵੀ ਇਹਦੀ ਸੀਟੀ ਨਹੀਂ ਵੱਜੀ ਹੈਗੀ। ਦੇਖਿਆ ਵੀ ਇਹ ਹੈ ਹੀ ਨਹੀਂ ਉੱਥੇ।
ਹੂੰ।
ਤੇ ਮੈਂ ਆਲਾ ਦੁਆਲਾ ਦੇਖ ਕੇ ਮੈਂ ਦੇਖਿਆ ਬਾਰਾਂ ਤੇਰਾਂ ਬੰਦੇ ਖੜੇ ਤੇ ਜੀ ਕੰਧ ਦੇ ਨਾਲ ਲੱਗੇ।
ਹੂੰ।
ਹਾਂਜੀ, ਜਦੇ ਆ ਗਏ ਤੇ ਜੀ, ਫਿਰ ਲੱਭੇ ਲੁੱਬੇ ਉਹ ਗਾਇਬ ਹੋ ਗਏ।
ਇਹਨਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿੰਨੀ ਗਿਣਤੀ 'ਚ ਇਹ ਚੋਰ ਸੜਕ ਤੇ ਝੁੰਡ ਬਣਾ ਕੇ ਘੁੰਮ ਰਹੇ ਨੇ। ਇਸ ਦੌਰਾਨ ਇੱਕ ਚੋਰ ਵੱਲੋਂ ਹੱਥ 'ਚ ਬੋਤਲ ਫੜੀ ਹੋਈ ਹੈ, ਉਸ ਵੱਲੋਂ ਬੇਖੌਫ ਤਰੀਕੇ ਨਾਲ ਸ਼ਰਾਬ ਪੀਤੀ ਜਾ ਰਹੀ ਹੈ। ਇਸ ਤੋਂ ਬਾਅਦ ਮੁਲਜ਼ਮਾਂ ਨੇ ਦੁਕਾਨ ਤੇ ਧਾਵਾ ਬੋਲ ਦਿੱਤਾ। ਜਾਂਦਿਆਂ ਸਾਰ ਪਹਿਲਾਂ ਇਹਨਾਂ ਨੇ ਰਾਤ ਨੂੰ ਰਾਖੀ ਲਈ ਸੁੱਤੇ ਪਏ ਚੌਕੀਦਾਰ ਤੇ ਹਮਲਾ ਕਰ ਦਿੱਤਾ, ਉਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਚੌਕੀਦਾਰ ਨੂੰ ਬੰਧਕ ਬਿਠਾ ਕੇ ਕੁਝ ਚੋਰ ਉਸ ਦੇ ਕੋਲ ਬੈਠ ਗਏ, ਜਦਕਿ ਬਾਕੀ ਦੇ ਚੋਰਾਂ ਨੇ ਕਾਂਡ ਕਰਨਾ ਸ਼ੁਰੂ ਕਰ ਦਿੱਤਾ। ਆ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਸੁਨਿਆਰ ਦੀ ਦੁਕਾਨ ਦੇ ਜਿੰਦਰੇ ਤੋੜੇ ਜਾ ਰਹੇ ਨੇ। ਪਹਿਲਾਂ ਇਹਨਾਂ ਵੱਲੋਂ ਦੁਕਾਨ ਅੱਗੇ ਲੱਗੇ ਸੀਸੀਟੀਵੀ ਕੈਮਰੇ ਤੋੜੇ ਗਏ, ਲੱਗੀਆਂ ਲਾਈਟਾਂ ਭੰਨੀਆਂ ਗਈਆਂ ਸਨ। ਇਸ ਦੌਰਾਨ ਇਹ ਕਾਂਡ ਕਰਨ ਹੀ ਲੱਗੇ ਸੀ ਕਿ ਦੂਜੇ ਏਰੀਏ ਦਾ ਚੌਕੀਦਾਰ ਮੌਕੇ ਤੇ ਪਹੁੰਚ ਗਿਆ, ਜਿਸ ਨੂੰ ਦੇਖ ਇਹਨਾਂ ਚੋਰਾਂ ਨੇ ਸ਼ੂਟਾਂ ਚੱਕ ਦਿੱਤੀਆਂ, ਜਿਸ ਦੇ ਕਾਰਨ ਬੰਧਕ ਬਣਾਏ ਚੌਕੀਦਾਰ ਦੀ ਜਾਨ ਬਚ ਗਈ ਤੇ ਨਾਲ ਹੀ ਵੱਡਾ ਕਾਂਡ ਵਾਪਰਨ ਤੋਂ ਵੀ ਬਚਾ ਰਹਿ ਗਿਆ।
ਗ- ਗੇੜਾ ਮਾਰਨ ਚੱਲਿਆ ਸੀ ਉੱਧਰੋਂ, ਭਈਆ ਖੜਾ ਸੀ ਅੱਗੇ ਜੀ।
ਅੱਛਾ, ਤੁਸੀਂ ਚੌਕੀਦਾਰ ਹੋ ਨਾ?
ਹਾਂਜੀ ਹਾਂਜੀ, ਚੌਂਕੀਦਾਰ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਤਿੰਨ ਤਿੰਨ ਕੁ ਵਜੇ ਦੀ ਗੱਲ ਹੈ। ਉਹ ਬਾਰਾਂ ਦੇ ਦਸ ਬਾਰਾਂ ਬੰਦੇ ਸੀਗੇ, ਨੌ ਤਾਂ ਇੱਧਰ ਹੀ ਆਏ ਹੋਏ ਸੀਗੇ।
ਅੱਛਾ ਜੀ।
ਦੋ ਬੰਦੇ ਮੇਰੇ ਕੋਲ ਬੈਠੇ ਸੀਗੇ, ਬੰਨ੍ਹ ਲਿਆ ਸੀ ਲੱਤਾਂ ਉਹਨਾਂ ਨੇ, ਬੰਨ੍ਹ ਕੇ ਟੋਭੇ ਦੇ ਕੰਢੇ, ਸਾਈਕਲ ਮੇਰਾ ਉੱਡੇ ਛੱਡਾ ਟੋਭੇ ਦੇ ਵਿੱਚ, ਤੇ ਬੈਟਰੀ ਕੱਢ ਕੁੱਟਿਆ ਵੀ ਆ, ਕੁੱਟ ਕੇ ਲੈ ਕੇ ਗਏ ਨੇ ਉੱਥੇ ਤੱਕ।
ਅੱਛਾ।
ਗੇੜਾ ਮਾਰਨ ਚੱਲਿਆ ਸੀ ਉੱਧਰੋਂ, ਭਈਆ ਖੜਾ ਸੀ ਅੱਗੇ ਜੀ।
ਅੱਛਾ, ਤੁਸੀਂ ਚੌਕੀਦਾਰ ਹੋ ਨਾ?
ਹਾਂਜੀ ਹਾਂਜੀ, ਚੌਂਕੀਦਾਰ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਤਿੰਨ ਤਿੰਨ ਕੁ ਵਜੇ ਦੀ ਗੱਲ ਹੈ।
ਅੱਛਾ, ਕਿੰਨੇ ਕੁ ਬੰਦੇ ਸੀਗੇ ਉਹ?
ਉਹ ਬਾਰਾਂ ਦੇ ਦਸ ਬਾਰਾਂ ਬੰਦੇ ਸੀਗੇ, ਨੌ ਤਾਂ ਇੱਧਰ ਹੀ ਆਏ ਹੋਏ ਸੀਗੇ।
ਅੱਛਾ ਜੀ।
ਦੋ ਬੰਦੇ ਮੇਰੇ ਕੋਲ ਬੈਠੇ ਸੀਗੇ, ਬੰਨ੍ਹ ਲਿਆ ਸੀ ਲੱਤਾਂ ਉਹਨਾਂ ਨੇ, ਬੰਨ੍ਹ ਕੇ ਟੋਭੇ ਦੇ ਕੰਢੇ, ਸਾਈਕਲ ਮੇਰਾ ਉੱਡੇ ਛੱਡਾ ਟੋਭੇ ਦੇ ਵਿੱਚ।
ਹੂੰ। ਤੇ ਕੁੱਟਿਆ ਵੀ ਤੁਹਾਨੂੰ?
ਤੇ ਬੈਟਰੀ ਕੱਢ ਕੁੱਟਿਆ ਵੀ ਆ, ਕੁੱਟ ਕੇ ਲੈ ਕੇ ਗਏ ਨੇ ਉੱਥੇ ਤੱਕ।
ਅੱਛਾ ਅੱਛਾ ਅੱਛਾ। ਤੇ ਉਹਨਾਂ ਨੇ ਫਿਰ ਉਹ ਹਥਿਆਰ ਜ਼ਰੂਰ ਸੀ ਉਹਨਾਂ ਕੋਲ?
ਹਥਿਆਰ ਕਰਚਾਂ ਸੀਗੀਆਂ।
ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਬੰਦੇ ਸੀ ਲੱਗਣ ਨੂੰ, ਬੋਲੀ ਆਵਾਜ਼ ਤੋਂ?
ਭਈਏ।
ਹਿੰਦੀ ਬੋਲਦੇ ਸੀਗੇ?
ਕਿੰਨੇ ਜਣੇ ਸੀ? ਬਾਰਾਂ ਤੇਰਾਂ ਜਣੇ?
ਹਾਂਜੀ,
ਬਾਰਾਂ ਤੇਰਾਂ ਜਣੇ।
ਮੂੰਹ ਢਕੇ ਹੋਏ ਸੀ, ਟੰਗੇ ਸੀ?
ਮੂੰਹ ਢਕੇ ਹੋਏ ਸੀ ਉਹਨਾਂ ਨੇ ਸਾਰਿਆਂ ਦੇ।
ਅੱਛਾ, ਕਿੰਨਾ ਕੁ ਟਾਈਮ ਲੱਗਿਆ ਉਹਨਾਂ ਨੂੰ ਉੱਥੇ ਜਿੰਦੇ ਜਿੰਦੇ ਵੱਢੇ ਜਾਂ ਨਹੀਂ ਵੱਢੇ ਉਹਨਾਂ ਨੇ?
ਦੋ ਤੋੜ ਲਏ ਤੇ ਜੀ।
ਦੋ ਜਿੰਦੇ ਤੋੜ ਲਏ ਜੀ ਉਹਨਾਂ ਨੇ, ਸਾਨੂੰ ਇਹ ਚਲਿਆ ਗਿਆ ਕੋਲ।
ਹੂੰ।
ਆਖਿਰ ਕਿਵੇਂ ਦੂਜੇ ਏਰੀਏ ਦੇ ਚੌਕੀਦਾਰ ਵੱਲੋਂ ਇਸ ਵਾਰਦਾਤ ਨੂੰ ਹੋਣ ਤੋਂ ਬਚਾਇਆ ਗਿਆ, ਇਹ ਤੁਸੀਂ ਉਸ ਦੀ ਜ਼ੁਬਾਨੀ ਹੀ ਸੁਣ ਲਓ।
ਮੈਂ ਚੌਂਕੀਦਾਰ ਹਾਂ ਜੀ ਅਤੇ ਮੈਂ ਇਹਦੇ ਕੋਲ, ਮੇਰਾ ਹੈਗਾ ਡੱਬੀ ਬਾਜ਼ਾਰ ਏਰੀਆ ਜੀ।
ਹੂੰ। ਹੂੰ।
ਮੈਂ ਚਾਵਾ ਰੋਡ ਕੰਨੀ ਇਹਦੇ ਕੰਨੀ ਘੁੰਮ ਕੇ ਗੇੜਾ ਲਾਉਣ ਚਲੇ ਗਿਆ ਤਾ ਜੀ ਅਤੇ ਇਹ ਮੈਨੂੰ ਸ਼ੱਕ ਜੀ ਪਈ ਵੀ ਇਹਦੀ ਸੀਟੀ ਨਹੀਂ ਵੱਜੀ ਹੈਗੀ।
ਹੂੰ। ਹੂੰ।
ਮੈਂ ਇਹਦੇ ਕੋਲ ਪਹੁੰਚ ਗਿਆ ਅਤੇ ਮੈਂ ਦੇਖਿਆ ਵੀ ਇਹ ਹੈ ਹੀ ਨਹੀਂ ਉੱਥੇ, ਅਤੇ ਮੈਂ ਆਲਾ ਦੁਆਲਾ ਦੇਖ ਕੇ ਮੈਂ ਦੇਖਿਆ ਬ ਬਾਰਾਂ ਤੇਰਾਂ ਬੰਦੇ ਖੜ੍ਹੇ ਤੇ ਜੀ, ਕੰਧ ਦੇ ਨਾਲ ਲੱਗੇ ਹੋਏ।
ਹੂੰ। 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 ਹੂੰ।
ਅਤੇ ਫਿਰ ਮੈਨੂੰ ਮੈਂ ਉਹਨਾਂ ਨੂੰ ਦੇਖ ਕੇ ਨੱਠ ਗਿਆ।
ਹੂੰ।
ਨੱਠ ਕੇ ਮੈਂ ਨਾਲ ਦੇ ਚੌਂਕੀਦਾਰਾਂ ਨੂੰ ਸੱਦ ਕੇ ਲੈ ਕੇ ਆਇਆ ਜੀ।
ਹੂੰ।
ਫਿਰ ਪੁਲਿਸ ਵਾਲਿਆਂ ਨੂੰ ਫੋਨ ਕਰਿਆ ਜੀ।
ਹੂੰ।
ਹਾਂਜੀ, ਜਦੇ ਆ ਗਏ ਤੇ ਜੀ। ਫਿਰ ਲੱਭੇ ਲੁੱਭੇ ਉਹ ਗਾਇਬ ਹੋ ਗਏ।
ਕੁਛ ਪਤਾ ਲੱਗਾ ਕਿੱਧਰੋਂ ਆਏ ਸੀ ਬੰਦੇ, ਕਿੱਧਰ?
ਉਹ ਚਾਵਾ ਰੋਡ ਕੰਨੀ ਆਏ ਤੇ ਜੀ।
ਇਹ ਹੈਰਾਨ ਕਰਦੀ ਵਾਰਦਾਤ ਸਮਰਾਲਾ ਦੇ ਖੰਨਾ ਰੋਡ ਤੇ ਹੋਈ ਹੈ, ਜਿਸ ਨੇ ਹਰ ਇੱਕ ਦੇਖਣ ਵਾਲੇ ਦੇ ਹੋਸ਼ ਉਡਾ ਕੇ ਰੱਖ ਦਿੱਤੇ ਨੇ। ਇਸ ਘਟਨਾ ਤੋਂ ਬਾਅਦ ਦੁਕਾਨਦਾਰ ਸਹਿਮੇ ਹੋਏ ਨੇ। ਪ੍ਰਸ਼ਾਸਨ ਤੋਂ ਇਹਨਾਂ ਵੱਲੋਂ ਮਾੜੇ ਅਨਸਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਦਸ ਨਹੀਂ, ਢਾਈ ਕੁ ਵਜੇ ਇੱਥੇ ਚੋਰ ਆਏ ਨੇ ਜੀ, ਨੌ ਜਾਣੇ ਸੀਗੇ। ਕੈਮਰਿਆਂ 'ਚ ਰਿਕਾਰਡਿੰਗ ਹੋਈ ਹੈ ਉਹਨਾਂ ਦੀ। ਤੇ ਨੌ ਜਾਣਿਆਂ ਨੇ ਜੀ ਆ ਕੇ ਪਹਿਲਾਂ ਤਾਂ ਜੀ ਜਿੰਦੇ ਤੋੜੇ ਜੀ, ਬਾਹਰਲੇ ਕੈਂਚੀ ਗੇਟ ਦੇ ਦੋ ਜਿੰਦੇ ਤੋੜੇ ਉਹਨਾਂ ਨੇ। ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਬਾਹਰ ਦੋ ਕੈਮਰੇ ਲੱਗੇ ਹੋਏ ਸੀ ਉਹ ਡੈਮੇਜ ਕੀਤੇ। ਫਿਰ ਇੱਕ ਬੱਲਬ ਲੱਗਿਆ ਹੋਇਆ ਸੀ ਸਾਡਾ, ਲਾਈਟ ਜਗਦੀ ਸੀ, ਉਹ ਵੀ ਤੋੜੀ ਜੀ। ਉਸ ਤੋਂ ਬਾਅਦ ਚੌਂਕੀਦਾਰ ਦਾ ਸਾਨੂੰ ਫੋਨ ਆਇਆ ਜੀ, ਜਿਹੜਾ ਚੰਡੀਗੜ੍ਹ ਰੋਡ ਤੇ ਸੀਗਾ। ਉਹ ਕਹਿੰਦਾ ਵੀ ਆਓ, ਤੁਹਾਡੇ ਵੀ ਕੋਈ ਵਾਰਦਾਤ ਹੋ ਗਈ ਆ, ਵੀ ਪੁਲਿਸ ਵੀ ਖੜੀ ਆ ਸੀਪੀਆਰ। ਤੇ ਜਦੋਂ ਅਸੀਂ ਆਏ ਜੀ, ਸਾਨੂੰ ਉਹਨਾਂ ਨੇ ਦੱਸਿਆ ਵੀ ਤੁਹਾਡੇ ਦੋ ਜਿੰਦੇ ਤੋੜ ਲਏ ਜੀ ਉਹਨਾਂ ਨੇ, ਬਾਕੀ ਬੰਦੇ ਭੱਜ ਗਏ ਜੀ। ਹੁਣ ਅਸੀਂ ਆ ਗਏ ਸੀਗੇ। ਚੌਂਕੀਦਾਰ ਨੂੰ ਉਹਨਾਂ ਨੇ ਪਹਿਲਾਂ ਬੰਨ ਲਿਆ ਸੀਗਾ ਜੀ, ਜਿਹੜਾ ਮੇਨ ਖੰਨਾ ਰੋਡ ਦਾ ਸਾਡਾ ਚੌਂਕੀਦਾਰ ਸੀ, ਉਹਨੂੰ ਬੰਨ ਲਿਆ ਸੀ। ਉਹ ਦੂਜੇ ਬੰਦਿਆਂ ਨੇ ਆ ਕੇ ਸੀਪੀਆਰ ਵਾਲਿਆਂ ਨੂੰ ਇਨਫੋਰਮ ਕੀਤਾ ਤੇ ਉਹ ਆ ਗਏ, ਉਹਨਾਂ ਨੂੰ ਦੇਖ ਕੇ ਉਹ ਭੱਜ ਗਏ ਜੀ। ਸਾਡਾ ਬਚਾਅ ਹੋ ਗਿਆ ਜੀ।
ਜਿਹੜਾ ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਜੀ ਉਹ ਤਕਰੀਬਨ ਢਾਈ ਕੁ ਵਜੇ, ਦੋ ਪੈਂਤੀ ਤੇ ਆ ਗਏ ਸੀਗੇ ਜੀ, ਕੈਮਰੇ ਦੱਸਦੇ ਨੇ, ਤੇ ਤਿੰਨ ਵੱਜ ਕੇ ਪੱਚੀ ਕੁ ਮਿੰਟ ਤੇ ਇੱਥੋਂ ਭੱਜੇ ਨੇ ਜੀ ਉਹ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ?
ਸਾਨੂੰ ਜੀ ਇਹ ਕੋਈ ਪੌਣੇ ਕੁ ਤਿੰਨ ਨਾ, ਪੌਣੇ ਕੁ ਚਾਰ ਵਜੇ ਪਤਾ ਲੱਗਿਆ। ਨੁਕਸਾਨ ਤੋਂ ਬਚਾਅ ਹੋ ਗਿਆ ਜੀ ਪ੍ਰਮਾਤਮਾ ਦੀ ਦਇਆ ਨਾਲ। ਉਹਨਾਂ ਨੇ ਬਾਹਰਲੇ ਕੈਂਚੀ ਗੇਟ ਦੇ ਜਿੰਦੇ ਹੀ ਤੋੜੇ ਸੀਗੇ। ਫਿਰ ਉਹ ਮੌਕੇ ਤੇ ਪੁਲਿਸ ਆ ਗਈ ਜਾਂ ਚੌਂਕੀਦਾਰ ਆ ਗਿਆ ਜੀ, ਫਿਰ ਭੱਜ ਗਏ ਜੀ।
ਖਦਸ਼ਾ ਜਤਾਇਆ ਜਾ ਰਿਹਾ ਕਿ ਮੁਲਜ਼ਮ ਪ੍ਰਵਾਸੀ ਹੋ ਸਕਦੇ ਨੇ। ਇਸ ਮਾਮਲੇ 'ਚ ਅਜੇ ਤੱਕ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਜਾਂਚ 'ਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਪਰਮਿੰਦਰ ਵਰਮਾ ਦੀ ਰਿਪੋਰਟ।